ਹੋਇਆ ਘਮਸਾਨ ਡਾਢਾ, ਵਿਗੜਿਆ ਖੇਲ ਸੀ।
ਹੋਇਆ ਘਮਸਾਨ ਡਾਢਾ, ਵਿਗੜਿਆ ਖੇਲ ਸੀ।
ਵਿਛੜੇ ਨੇ ਮੁੜ ਕੇ ਐਸੇ ਹੋਇਆ ਨਾ ਮੇਲ ਸੀ।
ਓ ਵਿਛੜੇ ਨੇ ਮੁੜ ਕੇ ਐਸੇ ਹੋਇਆ ਨਾ ਮੇਲ ਸੀ।
ਓ ਖਾਨ ਕੀਤਾ ਸੀ ਗੰਗੂ ਹਥਿਆਰ,
ਸਰ ਸਾਰੇ ਕੰਡਿਆਂ ਤੇ, ਵਿਛੜ ਗਿਆ ਪਰਿਵਾਰ, ਸਰ ਸਾਰੇ ਕੰਡਿਆਂ ਤੇ।
ਦੋ ਸਰਹੰਦ ਦੋ ਵਿੱਚ ਚਮਕੌਰ ਦੇ।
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 ਅਗਲਾ ਹਵਾਲ ਸਾਰਾ ਸੁਣੋ ਨਾਲ ਗੌਰ ਦੇ।
ਅਗਲਾ ਹਵਾਲ ਸਾਰਾ ਸੁਣੋ ਨਾਲ ਗੌਰ ਦੇ।
ਭਾਣਾ ਮੰਨਿਆ ਸੱਚੀ
ਸਰਕਾਰ, ਸਰ ਸਾਰੇ ਕੰਡਿਆਂ ਤੇ ਅੱਜ ਵਿਛੜ ਗਿਆ ਪਰਿਵਾਰ, ਸਰ ਸਾਰੇ ਕੰਡਿਆਂ ਤੇ ਵਿਛੜ ਗਿਆ ਪਰਿਵਾਰ, ਸਰ ਸਾਰੇ ਕੰਡਿਆਂ ਤੇ।
ਬੋਲੋ ਸਤਿਨਾਮ ਵਾਹਿਗੁਰੂ। ਤਿੰਨ ਗੁਰੂ ਪਿਆਰੀ ਸਾਧ ਸੰਗਤ ਜੀ, ਸਰਸਾ ਦੇ ਉੱਤੇ ਵਿਛੋੜਾ ਪੈ ਗਿਆ। ਮੇਰੇ ਸਤਿਗੁਰੂ ਜੀ ਦੇ ਦੋਨੇ ਬੱਚੇ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦੇ ਨਾਲ ਤੁਰੇ ਜਾਂਦੇ, ਉਹ ਗੱਲਾਂ ਕਰਦੇ ਨੇ, ਕਹਿੰਦੇ, ਮਾਤਾ ਜੀ, ਸਾਡੇ ਵੀਰ ਨਜ਼ਰ ਨਹੀਂ ਆਉਂਦੇ, ਸਾਡੇ ਪਿਤਾ ਨਜ਼ਰ ਨਹੀਂ ਆਉਂਦੇ।
ਮਾਤਾ ਜੀ ਕਹਿਣ ਲੱਗੀ, ਪੁੱਤਰੋ, ਕੋਈ ਗੱਲ ਨਹੀਂ, ਉਹ ਕਿਤੇ ਜ਼ਰੂਰੀ ਕੰਮ ਗਏ ਹੋਏ ਨੇ, ਆ ਜਾਣਗੇ, ਮਿਲ ਪੈਣਗੇ। ਇੱਕ ਕਵੀ ਲਿਖਦਾ, ਉਹ ਕਹਿੰਦਾ, ਮਾਂ ਗੁਜਰੀ ਲਾਡਲਿਆਂ ਨੂੰ ਲਾਡ ਲਡਾਉਂਦੀ ਜਾਂਦੀ ਏ, ਸਰਸਾ ਵਿੱਚ ਸਭ ਕੁਝ ਰੋੜ੍ਹ ਕੇ ਉਹ ਸ਼ੁਕਰ ਮਨਾਉਂਦੀ
ਜਾਂਦੀ ਏ।
ਫਤਿਹ ਸਿੰਘ ਨੂੰ ਕੰਧੜੇ ਤੇ ਚੱਕਿਆ ਏ, ਜੋਰਾਵਰ ਨੂੰ ਉਂਗਲ ਨਾਲ ਲਾਇਆ ਏ, ਆ ਸੀਸ ਗੰਜ ਵੱਲ ਨੂੰ ਮੂੰਹ ਕਰਕੇ ਉਹ ਸੀਸ ਝੁਕਾਉਂਦੀ ਜਾਂਦੀ ਏ, ਸਰਸਾ ਵਿੱਚ ਸਭ ਕੁਝ ਰੋੜ੍ਹ ਕੇ ਉਹ ਸ਼ੁਕਰ ਮਨਾਉਂਦੀ
ਜਾਂਦੀ ਏ।
ਮੇਰੇ ਕਲਗੀਧਰ ਦੇ ਪਾਤਸ਼ਾਹ ਦੇ ਦੋਵੇਂ ਫਰਜ਼ੰਦ, ਮਾਤਾ ਗੁਜਰ ਕੌਰ ਜੀ, ਇਹ ਪਹਿਲੀ ਰਾਤ ਵਿਛੋੜਾ ਪਿਆ। ਦੂਸਰੀ ਰਾਤ ਕਰਮ ਚੰਦ, ਜੋ ਹਿੰਮਤ ਸਿੰਘ ਦੇ ਚਾਚਾ ਜੀ, ਕਾਮਾ ਮਾਸ਼ਕੀ ਦੇ ਨਾਲ ਵੀ ਯਾਦ ਕਰਦੇ ਨੇ। ਜਦੋਂ ਔਰੰਗਜ਼ੇਬ ਦਾ ਜ਼ੋਰ ਪਿਆ ਕਿ ਇੱਕ ਧਰਮ ਕਰਨਾ, ਕਈ ਜਿਹੜੇ ਸਨਾਤਨ ਲੋਕ ਸਨ, ਇਹ ਆਪਣੇ ਆਪ ਮੁਸਲਮਾਨ ਬਣ ਗਏ ਸਨ। ਇਹ ਜਿਹੜਾ ਕਰਮ ਚੰਦ ਸੀ, ਇਹ ਵੀ ਮੁਸਲਮਾਨ ਬਣ ਗਿਆ। ਇਹਦਾ ਨਾਂ ਰੱਖਿਆ ਗਿਆ ਕਰਮਦੀਨ। ਦੂਸਰੀ ਰਾਤ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਝੁੱਗੀ ਵਿੱਚ ਠਹਿਰੇ ਨੇ। ਅੰਮ੍ਰਿਤ ਵੇਲਾ ਹੋਇਆ, ਇੱਥੇ ਹੀ ਗੰਗੂ ਮਿਲਿਆ, ਕਿ ਖੇੜੀ ਅੱਗੇ ਨਾਲ ਹੀ ਸੀ। ਗੰਗੂ ਦਾ ਮਿਲਾਪ ਹੋਇਆ ਹੈ ਕਾਮਾ ਮਾਸ਼ਕੀ ਦੇ ਨਾਲ। ਜਦੋਂ ਮਿਲਾਪ ਹੋਇਆ, ਗੁਰੂ ਪਿਆਰੀ ਸਾਧ ਸੰਗਤ ਜੀ, ਮੇਰੇ ਟਾਈਮ ਸੀਮਤ ਹੈ, ਮੈਂ ਦੋ ਆਈਟਮਾਂ ਕਹਿ ਕੇ ਖਿਮਾ ਦਾ ਜਾਚਕ ਹੋ ਜਾਣਾ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਇੱਥੋਂ ਗੰਗੂ ਮਿਲਿਆ, ਇਹਨੇ ਗੱਲ ਕੀਤੀ, ਕਹਿੰਦਾ ਕੋਈ ਗੱਲ ਨਹੀਂ, ਸਮਾਂ ਆਏਗਾ, ਮੈਂ ਇਹਨਾਂ ਨੂੰ ਘਰ ਲੈ ਜਾਣਾ ਹਾਂ।